ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੀ ਸਿਆਸਤ ਦੀ। ਤੇ ਜੇ ਦੇਖਿਆ ਜਾਵੇ ਤਾਂ ਹੁਸ਼ਿਆਰਪੁਰ ਦੇ ਵਿੱਚ ਅੱਜ ਇੱਕ ਖੁਸ਼ੀ ਦਾ ਮਾਹੌਲ ਹੈ। ਇਕੱਲੇ ਹੁਸ਼ਿਆਰਪੁਰ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ, ਖਾਸ ਕਰ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ ਇੱਕ ਖੁਸ਼ੀ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ। ਇਹਦਾ ਖੁਸ਼ੀ ਦੇ ਮਾਹੌਲ ਦਾ ਕਾਰਨ ਹੈ ਕਿ ਇੱਕ ਹਾਈ ਕੋਰਟ ਨੇ, ਮਾਨਯੋਗ ਅਦਾਲਤ ਨੇ ਅੱਜ ਇੱਕ ਫੈਸਲਾ ਦਿੱਤਾ ਆ, ਜਿਸ ਦੇ ਵਿੱਚ ਦੋ ਸਾਬਕਾ ਮੰਤਰੀ ਆ ਜਿਹੜੇ ਉਹ ਬਰੀ ਕੀਤੇ ਗਏ ਆ। ਜਿਹੜੀ ਵਿਜੀਲੈਂਸ ਵੱਲੋਂ ਜਿਹੜੀ FIR ਦਰਜ ਜਿਹੜੀ ਕੀਤੀ ਗਈ ਸੀ, ਉਹ ਜਿਹੜੀ ਰੱਦ ਕੀਤੀ ਗਈ ਆ ਮਾਨਯੋਗ ਅਦਾਲਤ ਵੱਲੋਂ। ਤੇ ਇਹ ਜਿਹੜਾ ਘੁਟਾਲਾ ਸੀਗਾ, ਪਲਾਟ ਅਲਾਟ ਘੁਟਾਲੇ ਦੇ ਵਿੱਚ ਜਿਹੜੇ ਬਰੀ ਕੀਤੇ ਗਏ ਆ ਮੰਤਰੀ, ਇਸ ਦੇ ਤਹਿਤ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ ਤੇ ਪੰਜਾਬ ਕਾਂਗਰਸ ਦੇ ਵਿੱਚ ਖੁਸ਼ੀ ਦਾ ਮਾਹੌਲ ਆ। ਤੇ ਇਸੇ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਲੇਖਕ ਦੀਪਕ ਅਗਨੀਹੋਤਰੀ ਜੀ, ਕਿਉਂਕਿ ਇਸ ਫੀਲਡ ਦੇ ਵਿੱਚ ਇਹਨਾਂ ਦਾ ਕਾਫੀ ਮੁਕਾਮ ਆ ਤੇ ਕਾਫੀ ਵੱਡਾ ਇੱਕ ਤਜਰਬਾ ਆ। ਤੇ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਦੀਪਕ ਜੀ, ਹਾਈ ਕੋਰਟ ਦਾ ਇੱਕ ਅਹਿਮ ਫੈਸਲਾ ਜਿਹੜਾ ਆਇਆ ਆ, ਜਿਹਦੇ ਵਿੱਚ ਦੋ ਸਾਬਕਾ ਮੰਤਰੀ ਆ ਜਿਹੜੇ ਬਰੀ ਕੀਤੇ ਗਏ ਆ, ਉਹਨਾਂ ਤੇ ਜਿਹੜੀ FIR ਸੀਗੀ ਉਹ ਵੀ ਜਿਹੜੀ ਆ ਰੱਦ ਕੀਤੀ ਗਈ ਆ, ਤੇ ਕਿੱਦਾਂ ਤੁਸੀਂ ਇਸ ਚੀਜ਼ ਨੂੰ ਦੇਖਦੇ ਆ?
ਨਮਸਕਾਰ ਦੋਸਤੋ, ਇਹ ਜਿਹੜੇ ਅੱਜ ਮਾਨਯੋਗ ਹਾਈ ਕੋਰਟ ਨੇ ਫੈਸਲੇ ਦਿੱਤੇ, ਦੋ ਫੈਸਲੇ ਦਿੱਤੇ ਆ ਔਰ ਦੋਨੋਂ ਹੀ ਪੰਜਾਬ ਦੇ ਸਾਬਕਾ ਮੰਤਰੀਆਂ ਦੇ ਵਿਰੁੱਧ ਦਿੱਤੇ ਆ। ਤੁਹਾਨੂੰ ਯਾਦ ਹੋਵੇਗਾ ਕਿ ਸੱਤਾ ਸੰਭਾਲਣ ਤੋਂ ਬਾਅਦ ਆਮ ਆਦਮੀ ਪਾਰਟੀ ਨੇ, ਹਰਪਾਲ ਜੀ, ਸਭ ਤੋਂ ਪਹਿਲਾਂ ਇਹਨਾਂ ਦੋ ਮੰਤਰੀਆਂ ਨੂੰ ਹੀ ਟਾਰਗੇਟ ਕੀਤਾ ਸੀ। ਇਹਨਾਂ ਦੇ ਨਾਲ ਜੰਗਲਾਤ ਮੰਤਰੀ ਸੀਗੇ, ਉਹਨਾਂ ਨੂੰ ਟਾਰਗੇਟ ਕੀਤਾ ਸੀ। ਇਹ ਜਿਹੜੇ ਫੈਸਲੇ ਸੀਗੇ, ਇਹ ਪਲਾਟ ਅਲਾਟਮੈਂਟ ਘੁਟਾਲੇ ਦੇ ਨਾਲ ਸੀ। ਜੇ ਇਹਨਾਂ ਦੋਨਾਂ ਤੇ ਦੋਸ਼ ਸੀਗਾ ਕਿ ਇਹਨਾਂ ਨੇ ਜਿਹੜਾ ਸਰਕਾਰੀ ਰੇਟ ਜਿਹੜੇ ਆ ਵੱਧ ਸੀਗੇ ਤੇ ਇਹਨਾਂ ਨੇ ਆਪਣੇ ਮਿੱਤਰਾਂ ਦੋਸਤਾਂ ਨੂੰ ਜਿਹੜੇ ਆ ਉਹ ਘੱਟ ਰੇਟਸ ਤੇ ਪਲਾਟ ਜਿਹੜੇ ਆ ਇਹ ਅਲਾਟਮੈਂਟ ਕਰਕੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਗਾਇਆ ਸੀ। ਹੁਣ ਜੇ ਅਸੀਂ ਅੱਜ ਹਾਈ ਕੋਰਟ ਦੇ ਫੈਸਲੇ ਦੀ ਗੱਲ ਕਰੀਏ ਤਾਂ ਹਾਈ ਕੋਰਟ ਦਾ ਜਿਹੜਾ ਫੈਸਲਾ ਹੈ ਉਹ ਪੰਜਾਬ ਸਰਕਾਰ ਲਈ ਇੱਕ ਬਹੁਤ ਵੱਡਾ ਧੱਕਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਸੱਤਾ ਵਿੱਚ ਆਉਂਦਿਆਂ ਹੀ ਸ਼ਹੀਦ ਭਗਤ ਸਿੰਘ ਦੇ ਸਥਾਨਾਂ ਤੇ, ਉਹਨਾਂ ਦੀਆਂ ਯਾਦਾਂ ਤੇ ਖੜ੍ਹ ਕੇ ਭਗਵੰਤ ਮਾਨ ਜੀ ਨੇ ਨੰਬਰ ਜਾਰੀ ਕੀਤੇ ਸੀ ਵੀ ਭ੍ਰਿਸ਼ਟਾਚਾਰ ਜਿਹੜੀ ਆ ਉਹ ਖਤਮ ਹੋ ਜਾਊਗੀ। ਜਿਹੜਾ ਇਹ ਫੈਸਲਾ ਹੈ, ਖਾਸ ਕਰ ਆਸ਼ੂ ਜੀ ਵਾਲਾ ਕੇਸ ਤਾਂ ਅਜੇ ਮੈਂ ਪੂਰਾ ਪੜ੍ਹਿਆ ਨਹੀਂ, ਪਰ ਜਿਹੜਾ ਸੁੰਦਰ ਸ਼ਾਮ ਅਰੋੜਾ ਜੀ ਦਾ ਕੇਸ ਹੈ, ਇਸ ਕੇਸ ਦੇ ਵਿੱਚ ਉਹਨਾਂ ਤੇ ਵੀ ਇਹੀ ਸੀ ਕਿ ਜਿਹੜੇ ਉਹ ਪਲਾਟ ਹੈ, ਇੰਡਸਟਰੀ ਦੇ ਨਾਲ ਸੰਬੰਧਿਤ ਪਲਾਟ ਹੈ, ਉਹ ਇਹ ਪਲਾਟ ਜਿਹੜੇ ਉਹਨਾਂ ਨੇ ਆਪਣੇ ਮਿੱਤਰਾਂ ਦੋਸਤਾਂ ਨੂੰ ਰਿਸ਼ਵਤ ਲੈ ਕੇ ਸਸਤੇ ਭਾਅ ਦੇ ਉੱਤੇ ਦੇ ਦਿੱਤੇ, ਜਦ ਕਿ ਇਹਨਾਂ ਦੀ ਕੀਮਤ ਜਿਹੜੀ ਸੀ ਉਹ ਬਹੁਤ ਜ਼ਿਆਦਾ ਸੀਗੀ ਤੇ ਸਰਕਾਰ ਨੂੰ ਫਾਇਦਾ ਹੋ ਸਕਦਾ ਸੀ। ਸਰਕਾਰ ਕੋਲੋਂ ਹਾਈ ਕੋਰਟ ਨੇ ਤਿੰਨ ਪ੍ਰਸ਼ਨ ਪੁੱਛੇ ਆ ਵੀ ਇਹਨੂੰ ਵੇਰੀਫਾਈ ਕਰਨ ਲਈ।
ਕਿ ਤੁਸੀਂ ਕੀ ਕੀ ਅਦਾਲਤ ਵਿੱਚ ਪੇਸ਼ ਕਰ ਰਹੇ ਹੋ। ਜਿਹੜੇ ਸਰਕਾਰ ਵੱਲੋਂ ਜਿਹੜੇ ਵਕੀਲ ਪੇਸ਼ ਹੋਏ ਆ, ਉਹ ਮਾਣਯੋਗ ਜੱਜ ਸਾਹਿਬ ਦੇ ਤਿੰਨਾਂ ਹੀ ਪ੍ਰਸ਼ਨਾਂ ਦਾ ਉੱਤਰ ਨਹੀਂ ਦੇ ਸਕੇ, ਜਿਸ ਕਾਰਨ ਨਾ ਸਿਰਫ ਸੁੰਦਰ ਸ਼ਾਮ ਅਰੋੜਾ ਜੀ ਬਰੀ ਹੋਏ ਆ, ਬਲਕਿ ਉਹਨਾਂ ਦੀ ਜਿਹੜੀ FIR ਹੈ ਉਹ ਵੀ ਰੱਦ ਹੋਈ ਹੈ। ਰੱਦ ਹੋਣ ਦਾ ਮਤਲਬ ਇਹ ਹੈ ਕਿ ਮੇਰੇ ਖਿਆਲ ਵਿੱਚ ਇਹ ਹਾਈ ਕੋਰਟ ਦੇ ਜਾਂ ਅਦਾਲਤਾਂ ਦੇ ਫੈਸਲਿਆਂ ਦੇ ਵਿੱਚੋਂ ਸਭ ਤੋਂ ਇੱਕ ਅਹਿਮ ਫੈਸਲਾ ਹੈ। ਬਰੀ ਹੁੰਦੇ ਮੈਂ ਬਹੁਤ ਦੇਖੇ ਆ ਅਦਾਲਤਾਂ ਦੇ ਵਿੱਚੋਂ ਲੀਡਰਸ ਜਿਹੜੇ ਹੈਗੇ ਆ, ਪਰ FIR ਰੱਦ ਹੋਣੀ ਜਿਹੜੀ ਆ ਨਾ, ਇਹ ਸਰਕਾਰ ਦੀ ਕਾਰਜਕਾਰੀ ਤੇ ਸਰਕਾਰ ਵੱਲੋਂ ਦਰਜ ਕੀਤੇ ਗਏ ਇਸ ਮਾਮਲੇ ਤੇ ਪ੍ਰਸ਼ਨ ਚਿੰਨ੍ਹ ਲਗਾਉਂਦੀ ਹੈ।
ਤੇ ਇਹਦੇ ਵਿੱਚ ਜਿਹੜੀ ਰੱਦ ਕੀਤੀ ਗਈ ਹੈ, ਬਿਲਕੁਲ ਬਿਲਕੁਲ। ਦੀਪਕ ਜੀ, ਬਿਲਕੁਲ, ਤੁਸੀਂ ਤਾਂ ਸੁੰਦਰ ਸ਼ਾਮ ਅਰੋੜਾ ਜੀ ਨਾਲ ਗੱਲਬਾਤ ਵੀ ਕੀਤੀ ਆ, ਤੇ ਉਹਨਾਂ ਦਾ ਕੀ ਕਹਿਣਾ ਇਸ ਮਾਮਲੇ ਦੇ ਵਿੱਚ?
ਦੇਖੋ, ਸੁੰਦਰ ਸ਼ਾਮ ਅਰੋੜਾ ਜੀ ਨੇ, ਮੈਂ ਪਰਸਨਲੀ ਉਹਨਾਂ ਨਾਲ ਅੱਜ ਉਹਨਾਂ ਦੇ ਘਰ ਮੀਟਿੰਗ ਕੀਤੀ ਆ। ਉਹਨਾਂ ਨੂੰ ਮੈਂ ਦੋ ਤਿੰਨ ਕੁ ਪ੍ਰਸ਼ਨ ਪੁੱਛੇ ਹੈਗੇ ਆ। ਇੱਕ ਪ੍ਰਸ਼ਨ ਉਹਨਾਂ ਨੂੰ ਮੈਂ ਪੁੱਛਿਆ ਕਿ ਇਹ ਜਿਹੜਾ ਮਾਮਲਾ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨਾਂ ਨੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹੋਏ ਮਾਣਯੋਗ ਅਦਾਲਤ ਦਾ ਸ਼ੁਕਰ ਕੀਤਾ। ਉਹਨਾਂ ਨੇ ਕਿਹਾ ਕਿ ਸਿਰਫ ਫੋਕੀ ਸ਼ੋਹਰਤ ਲੈਣ ਲਈ ਹੀ ਆਮ ਆਦਮੀ ਦੀ ਜਿਹੜੀ ਸਰਕਾਰ ਹੈ ਜਾਂ ਭਗਵੰਤ ਮਾਨ ਦੀ ਸਰਕਾਰ ਹੈ, ਉਸ ਨੇ ਇਹ ਸਾਰੇ ਪਲਾਟ ਜਿਹੜੇ ਹੈ ਕ੍ਰੀਏਟ ਕੀਤੇ ਆ ਤੇ ਉਹਨਾਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਫਸਾਇਆ ਗਿਆ ਹੈ, ਜਿਸ ਦਾ ਦੁੱਧ ਦਾ ਦੁੱਧ ਤੇ ਪਾਣੀ ਮਾਣਯੋਗ ਅਦਾਲਤ ਨੇ ਕਰ ਦਿੱਤਾ।
ਦੀਪਕ ਜੀ, ਮੁੱਖ ਮੰਤਰੀ ਸਾਹਿਬ ਸਾਡੇ ਭਗਵੰਤ ਮਾਨ ਜੀ 5-6 ਵਾਰ ਹੁਸ਼ਿਆਰਪੁਰ ਆ ਚੁੱਕੇ ਆ, ਕਦੀ ਉਦਘਾਟਨ ਕਰਨ ਲਈ, ਪ੍ਰਚਾਰ ਲਈ ਵੀ ਆਉਂਦੇ ਰਹੇ ਆ, ਤੇ ਇਹ ਦੇਖਿਆ ਗਿਆ ਕਿ ਉਹਨਾਂ ਨੇ ਜਿਹੜਾ ਨੋਟ ਗਿਣਨ ਵਾਲੀ ਮਸ਼ੀਨ ਦਾ ਵਾਰ-ਵਾਰ ਜ਼ਿਕਰ ਕੀਤਾ ਹੈ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਹਰਪਾਲ ਜੀ, ਇਹ ਬਹੁਤ ਅਹਿਮ ਮਸਲਾ ਹੈ। ਸੱਤਾ ਸੰਭਾਲਣ ਤੋਂ ਬਾਅਦ 5 ਜਾਂ 6 ਵਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਹੁਸ਼ਿਆਰਪੁਰ ਆਏ ਆ ਔਰ ਉਹਨਾਂ ਨੇ ਕੋਈ ਐਸੀ ਸਟੇਜ ਨਹੀਂ ਛੱਡੀ ਜਿੱਥੇ ਉਹਨਾਂ ਨੇ ਅਰੋੜਾ ਜੀ ਦੇ ਘਰ ਚੋਂ ਨੋਟ ਗਿਣਨ ਵਾਲੀ ਮਸ਼ੀਨ ਦਾ ਜ਼ਿਕਰ ਨਾ ਕੀਤਾ ਹੋਵੇ।
ਮਸ਼ੀਨ ਦਾ ਜ਼ਿਕਰ।
ਇਹ ਜ਼ਿਕਰ ਉਹਨਾਂ ਨੇ ਸਿਰਫ ਲੋਕਾਂ ਨੂੰ ਇਹ ਦੱਸਣ ਲਈ ਕੀਤਾ ਕਿ ਇਹਦੀ ਕਰਪਸ਼ਨ ਏਡੀ ਵੱਡੀ ਹੈਗੀ ਆ ਕਿ ਇਹਦੇ ਨੋਟ ਹੱਥਾਂ ਨਾਲ ਨਹੀਂ ਗਿਣ ਹੁੰਦੇ, ਇਹ ਮਸ਼ੀਨਾਂ ਨਾਲ ਗਿਣ ਹੁੰਦੇ ਆ। ਮੈਂ ਇਸ ਸੰਬੰਧੀ ਅੱਜ ਸੁੰਦਰ ਸ਼ਾਮ ਅਰੋੜਾ ਜੀ ਨੂੰ ਵੀ ਮੈਂ ਇਹੀ ਪ੍ਰਸ਼ਨ ਕੀਤਾ। ਉਹਨਾਂ ਦੇ ਚਿਹਰੇ ਤੇ ਇੱਕ ਬੜੀ ਜਿਹੜੀ ਸੰਤੁਸ਼ਟੀ ਦੀ ਜਿਹੜੀ ਉਹਨਾਂ ਦੇ ਝਲਕ ਸੀਗੀ ਤੇ ਉਹਨਾਂ ਨੇ ਇਹਦਾ ਨਾ ਉੱਤਰ ਵੀ ਅੱਜ ਪਹਿਲੀ ਵਾਰ ਸਾਡੇ ਮਾਧਿਅਮ ਦੇ ਰਾਹੀਂ ਉਹਨਾਂ ਨੇ ਪਹਿਲੀ ਵਾਰ ਇਹ ਆਪਣੀ ਚੁੱਪੀ ਤੋੜੀ ਆ। ਉਹਨੇ ਚੁੱਪੀ ਤੋੜਦੇ ਹੋਏ ਇਹ ਕਿਹਾ ਕਿ ਜ਼ਿਲ੍ਹਾ ਹੁਸ਼ਿਆਰਪੁਰ ਜਿਹੜਾ ਹੈ ਸਦੀਆਂ ਤੋਂ ਵਪਾਰੀਆਂ ਦਾ ਗੜ੍ਹ ਰਿਹਾ। ਸ਼ੇਰ ਸ਼ਾਹ ਸੂਰੀ ਦਾ ਸਮਾਂ ਲੈ ਲਓ ਜਾਂ ਹੋਰ ਜਿਹੜੇ ਰਾਜੇ ਆ ਜਾਂ ਉਸ ਦੇ ਤੋਂ ਲੈ ਕੇ ਵਪਾਰੀ ਵਰਗ ਜਿਹੜਾ ਹੈ ਉਹ ਬੜਾ ਇੱਥੇ ਅਹਿਮ ਰੋਲ ਨਿਭਾਉਂਦਾ ਰਿਹਾ। ਹਿਮਾਚਲ ਤੋਂ, ਪਾਕਿਸਤਾਨ ਤੋਂ, ਕਸ਼ਮੀਰ ਤੋਂ ਜਿਹੜਾ ਵਪਾਰੀ ਹੈ ਉਹ ਚੱਲਦਾ ਹੀ ਆ ਰਿਹਾ। ਅੱਜ ਵੀ ਤੁਸੀਂ ਦੇਖਿਆ ਹੋਣਾ ਰਾਸ਼ਿਆਂ ਦੇ ਰੂਪ ਦੇ ਵਿੱਚ ਕਸ਼ਮੀਰੀ ਜਿਹੜੇ ਲੋਕ ਹੈਗੇ ਆ, ਉਹ ਅੱਜ ਵੀ ਕੱਪੜਾ ਵੇਚਣ ਆਉਂਦੇ ਆ ਸਾਡੇ ਦੇ ਵਿੱਚ। ਉਹਨਾਂ ਨੇ ਕਿਹਾ ਵੀ ਇਸ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਲਗਭਗ 500 ਜਾਂ 600 ਵਪਾਰੀ ਹੈ ਛੋਟਾ ਵੱਡਾ, ਉਹਨਾਂ ਦੇ ਕੋਲ ਜਿਹੜੀਆਂ ਨੋਟ ਗਿਣਨ ਵਾਲੀਆਂ ਮਸ਼ੀਨਾਂ ਹੈ, ਲੋਕਾਂ ਕੋਲ ਇੰਨਾ ਟਾਈਮ ਨਹੀਂ ਰਿਹਾ। ਉਹ ਕਹਿੰਦੇ ਇਕੱਲੇ ਸਬਜ਼ੀ ਮੰਡੀ ਦੇ ਵਿੱਚ ਹੀ ਜਿਹੜੀ ਆ 250 ਦੇ ਲਗਭਗ ਜਿਹੜੀ ਆ ਉਹ ਨੋਟ ਗਿਣਨ ਵਾਲੀ ਮਸ਼ੀਨ ਹੋਣੀ ਆ। ਮੇਰੇ ਘਰ ਜਿਹੜੇ ਕਹਿੰਦੇ ਮਸ਼ੀਨ ਬਰਾਮਦ ਹੋਈ ਆ, ਉਹ ਤਾਂ ਇੱਕ ਗਿਫਟ ਦੇ ਤੌਰ ਤੇ ਮੈਨੂੰ ਕੋਈ ਆਈ ਸੀ, ਮੈਂ ਤਾਂ ਖੋਲ ਕੇ ਵੀ ਨਹੀਂ ਸੀ ਦੇਖੀ। ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ ਉਹਦਾ ਹੀ ਜ਼ਿਕਰ ਕਰੀ ਜਾਂਦੇ ਆ, ਜਦ ਕਿ ਹੁਸ਼ਿਆਰਪੁਰ ਛੱਡ ਕੇ ਹਰ ਸ਼ਹਿਰ ਦੇ ਵਿੱਚ ਪੰਜਾਬ ਦੇ ਜੀ, ਹਿੰਦੁਸਤਾਨ ਦੇ ਹਰ ਵਪਾਰੀ ਦੇ ਕੋਲ ਅੱਜ ਕੱਲ੍ਹ ਨੋਟ ਗਿਣਨ ਵਾਲੀ ਮਸ਼ੀਨ ਹੈ।
ਦੀਪਕ ਜੀ, ਜਿਮਨੀ ਚੋਣਾਂ ਵਿਧਾਨ ਸਭਾ ਦੀਆਂ ਵੀ ਹੋਈਆਂ, ਉਹਦੇ ਵਿੱਚ ਆਪਾਂ ਦੇਖਿਆ ਕਿ ਸੀਨੀਅਰ ਨੇਤਾਵਾਂ ਵੱਲੋਂ, ਜਿਹੜੇ ਸੱਤਾਧਾਰੀ ਨੇਤਾ ਆ, ਸੀਨੀਅਰ ਨੇਤਾ, ਉਹਨਾਂ ਵੱਲੋਂ ਸ਼ਬਦਾਵਲੀ ਜਿਹੜੀ ਵਰਤੀ ਗਈ ਆ, ਚੋਰ ਤੱਕ, ਡਾਕੂ ਤੱਕ, ਜਿਹੜਾ ਇਦਾਂ ਦੀ ਸ਼ਬਦਾਵਲੀ ਆ, ਕਿੰਨੀ ਕੁ ਜਾਇਜ਼ ਆ ਇਹ, ਖਾਸ ਕਰ ਸੀਨੀਅਰ ਨੇਤਾਵਾਂ ਲਈ?
ਦੇਖੋ, ਹੁਸ਼ਿਆਰਪੁਰ ਦੇ ਸਾਰੇ ਲੋਕ ਜਾਣਦੇ ਆ ਕਿ ਜਿਹੜੇ ਲੋਕ ਸਭਾ ਦੀ ਚੋਣ ਹੋਈ ਆ, ਉਸ ਵੇਲੇ ਆਪੋਜੀਸ਼ਨ ਦਾ ਜਿਹੜਾ ਹਮਲਾਵਰ ਰੁਖ ਸੀਗਾ ਕਾਂਗਰਸ ਤੇ ਜਾਂ ਵਿਰੋਧੀਆਂ ਤੇ, ਉਹ ਥੋੜਾ ਨਰਮ ਸੀਗਾ, ਇੰਨਾ ਸਖਤ ਨਹੀਂ ਸੀਗਾ। ਪਰ ਜਿਮਨੀ ਚੋਣ ਚੱਬੇਵਾਲ ਦੇ ਵਿੱਚ ਜਿਹੜੇ ਸਾਡੇ ਮਾਨਯੋਗ ਸੰਸਦ ਡਾਕਟਰ ਰਾਜਕੁਮਾਰ ਜੀ ਆ, ਉਹਨਾਂ ਨੇ ਇਹਨਾਂ ਨੂੰ ਡਾਕੂ ਤੱਕ, ਚੋਰ ਤੱਕ ਕਹਿ ਦਿੱਤਾ। ਉਹਨਾਂ ਦਾ ਜਵਾਬ ਸੁੰਦਰ ਸ਼ਾਮ ਅਰੋੜਾ ਜੀ ਨੇ ਦਿੱਤਾ ਨਹੀਂ। ਅੱਜ ਉਹਨਾਂ ਨੂੰ ਇਸ ਵਿਸ਼ੇ ਤੇ ਗੱਲ ਹੁੰਦੀ ਸੀ, ਉਹ ਕਹਿੰਦੇ ਵੀ ਮੈਂ ਕਿਸੇ ਦਾ ਰਿਵਰਸ ਉੱਤਰ ਨਹੀਂ ਦਿੰਦਾ, ਪਰ ਉਸ ਚੋਰ ਡਾਕੂ ਦਾ ਉੱਤਰ ਡਾਕਟਰ ਰਾਜਕੁਮਾਰ ਜੀ ਨੂੰ ਮਾਨਯੋਗ ਅਦਾਲਤ ਨੇ ਦੇ ਦਿੱਤਾ ਹੈਗਾ ਆ।
ਅਦਾਲਤ ਨੇ ਦੇ ਦਿੱਤਾ।
ਸਿਆਸਤ ਦੇ ਵਿੱਚ ਦੇਖੋ ਆਲੋਚਨਾ ਬਣਦੀ ਹੈ, ਆਲੋਚਨਾ ਬੜੀ ਬਣਦੀ ਹੈ। ਅਗਰ ਤਿੱਖੀ ਆਲੋਚਨਾ ਦੀ ਜਾਂ ਭੈੜੇ ਸ਼ਬਦਾਵਲੀ ਦੇ ਆਲੋਚਨਾ ਦੀ, ਭੈੜੇ ਇਸ਼ਾਰਿਆਂ ਦੇ ਆਲੋਚਨਾ ਦੀ ਗੱਲ ਕਰੀਏ ਤਾਂ ਇਸ ਦੀ ਸ਼ੁਰੂਆਤ ਨਵਜੋਤ ਸਿੱਧੂ ਨੇ ਕੀਤੀ ਸੀ, ਨਾ ਕਿ ਭਗਵੰਤ ਮਾਨ ਨੇ। ਭਗਵੰਤ ਮਾਨ ਨੇ ਤੇ ਜਦੋਂ ਸੈਂਟਰ ਦੇ ਵਿੱਚੋਂ ਪੰਜਾਬ ਦੀ ਸਿਆਸਤ ਦੇ ਵਿੱਚ ਪੈਰ ਰੱਖਿਆ, ਉਸ ਵੇਲੇ ਉਸਨੇ ਵੀ ਜਿਹੜੀ ਹੈ ਸ਼ਬਦਾਵਲੀ ਨੂੰ ਤਿੱਖਾ ਕੀਤਾ, ਪਰ ਇਸ ਤਰ੍ਹਾਂ ਦੀ ਚੋਰ, ਡਾਕੂ, ਲੁਟੇਰੇ ਜਾਂ ਇਹ ਸ਼ਬਦਾਵਲੀ ਨਹੀਂ ਵਰਤੀ। ਸ਼ਬਦਾਵਲੀ ਜੇ ਉਹਨਾਂ ਨੇ ਵਰਤੀ ਹੈ ਤਾਂ ਉਹਨਾਂ ਨੇ ਆਪਣੀ ਉਹ ਕਲਾਕਾਰੀ ਸ਼ਬਦਾਵਲੀ ਦੇ ਵਿੱਚ ਵਰਤੀ ਗਿਆ, ਇਸ ਤਰ੍ਹਾਂ ਡਾਇਰੈਕਟ ਨਹੀਂ ਕਿਹਾ। ਮੈਂ ਆਪਣੇ ਪੱਧਰ ਤੇ ਇਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਹੈ ਉਸ ਨੂੰ ਪਸੰਦ ਨਹੀਂ ਕਰਦਾ। ਸਿਆਸਤ ਦੇ ਵਿੱਚ ਆਲੋਚਨਾ ਜਾਂ ਕਿਸੇ ਦੀ ਗਲਤ ਕੰਮਾਂ ਦੀ ਆਲੋਚਨਾ ਕਰਨ ਲਈ ਬੜੇ ਬਹੁਤ ਸਾਰੇ ਸ਼ਬਦਾਂ ਦੇ ਭੰਡਾਰ ਹੈ, ਉਸ ਰਾਹੀਂ ਕੀਤੀ ਜਾ ਸਕਦੀ ਹੈ। ਇਸ ਦਾ ਜਿਹੜਾ ਸੱਤਾਧਾਰੀ ਪਾਰਟੀ ਦੇ ਆਗੂਆਂ ਨੂੰ ਚੋਰ ਡਾਕੂ ਦਾ ਜਵਾਬ ਤਾਂ ਮਾਣਯੋਗ ਅਦਾਲਤ ਨੇ ਹੀ ਦੇ ਦਿੱਤਾ।
ਬਿਲਕੁਲ ਬਿਲਕੁਲ। ਦੀਪਕ ਜੀ, ਹਾਈ ਕੋਰਟ ਦਾ ਜਿਹੜਾ ਫੈਸਲਾ ਆ, ਆਪਾਂ ਜੇ ਦੇਖੀਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਕਾਂਗਰਸ ਤੇ ਜਾਂ ਪੰਜਾਬ ਦੀ ਕਾਂਗਰਸ ਤੇ ਦਾ ਕੀ ਅਸਰ ਪਏਗਾ?
ਦੇਖੋ, ਜਿਹੜੇ ਪੰਜਾਬ ਦੀ ਸਿਆਸਤ ਦੇ ਵਿੱਚ ਆਮ ਆਦਮੀ ਪਾਰਟੀ ਨੇ ਭੰਡ ਕੇ ਕਿ ਕਾਂਗਰਸ ਭ੍ਰਿਸ਼ਟ ਹੈ, ਕਾਂਗਰਸ ਭ੍ਰਿਸ਼ਟ ਹੈ, ਇਹਨਾਂ ਦੇ ਜੰਗਲਾਤ ਮੰਤਰੀ ਸੀਗੇ, ਆਸ਼ੂ ਜੀ ਸੀਗੇ, ਹੋਰ ਵੀ ਕਈ ਮੰਤਰੀ ਸੀਗੇ, ਅਰੋੜਾ ਜੀ ਸੀਗੇ, ਇਹਨਾਂ ਨੂੰ ਲੰਬੇ ਹੱਥੀ ਉਹਨੇ ਲੈ ਕੇ ਪ੍ਰਚਾਰ ਕੀਤਾ ਸੀ ਵੀ ਇਹ ਭ੍ਰਿਸ਼ਟ ਹੈ ਤੇ ਇਹਨਾਂ ਤੇ ਪਰਚੇ ਦਰਜ ਹੋਏ ਆ। ਡਾਕਟਰ ਰਾਜ ਕੁਮਾਰ ਜੀ ਤਾਂ ਕਹਿੰਦੇ ਸੀ ਵੀ ਇਹ ਜੇਲ੍ਹ ਜਾਣੇ ਹੀ ਵਾਲੇ ਆ, ਪਰ ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਕਾਂਗਰਸ ਨੂੰ ਪੰਜਾਬ ਦੇ ਵਿੱਚ ਬੜੀ ਇੱਕ
ਰਾਹਤ ਤਾਂ ਮਿਲੀ ਆ,
ਊਰਜਾ ਕਹਿ ਸਕਦੇ ਆ, ਰਾਹਤ ਤਾਂ ਮਿਲੀ ਆ, ਇਹਦੇ ਨਾਲ ਊਰਜਾ ਵੀ ਮਿਲੀ ਹੈ, ਕਿਉਂਕਿ ਇਹ ਜਿਹੜਾ ਭ੍ਰਿਸ਼ਟਾਚਾਰ ਦੀ FIR ਹੀ ਖਤਮ ਹੋ ਜਾਣਾ, ਬਰੀ ਹੋ ਜਾਣਾ ਜਿਹੜਾ ਹੈ, ਇਸ ਤੋਂ ਸਪਸ਼ਟ ਹੈ ਕਿ ਇਹ ਜਿਹੜੇ ਮੈਨੂਪੂਲੇਟਡ ਕੇਸ ਸੀਗੇ ਇਹਨਾਂ ਨੂੰ ਜਿਹੜਾ ਪਬਲਿਕ ਦੇ ਵਿੱਚ ਲਿਆ ਕੇ ਸਿਰਫ ਵੋਟਾਂ ਖੱਟਣ ਤੱਕ ਹੈ। ਜਾਂ ਤਾਂ ਕੋਈ 1 ਰੁਪਈਆ ਵੀ ਜੁਰਮਾਨਾ ਹੁੰਦਾ ਜਾਂ ਸਜ਼ਾ ਮਿਲਦੀ ਜਾਂ ਇੱਕ ਦਿਨ ਦੀ ਜਾਂ ਕੁਝ ਵੀ ਹਲਕੀ ਵੀ ਸਜ਼ਾ ਮਿਲਦੀ ਤੇ ਅਸੀਂ ਮੰਨ ਲੈਂਦੇ ਸੀ ਜਿਹੜੀ ਇਹਦੀ ਭ੍ਰਿਸ਼ਟਾਚਾਰੀ ਨੀਤੀ ਸੀ ਉਹ ਜਾਇਜ਼ ਸੀ। ਕਾਂਗਰਸ ਪਾਰਟੀ ਲਈ ਨਵੀਂ ਊਰਜਾ ਹੈ, ਖਾਸ ਕਰ ਸੁੰਦਰ ਸ਼ਾਮ ਅਰੋੜਾ ਜੀ ਲਈ। ਤੁਸੀਂ ਦੇਖ ਲੈਣਾ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀਆਂ ਸਰਗਰਮੀਆਂ ਜਿਹੜੀਆਂ ਬੈਕਡੋਰ ਦੇ ਪਿੱਛੇ ਸੀ, ਚਾਹੇ ਉਹ ਭਾਜਪਾ 'ਚ ਸੀ ਤਾਂ ਵੀ ਬੈਕਡੋਰ ਰਾਹੀਂ ਹਲਕੀ ਹਲਕੀ ਸੀ, ਹੁਣ ਉਹਨਾਂ ਦੀਆਂ ਸਰਗਰਮੀਆਂ ਤੁਸੀਂ ਦੇਖ ਲਿਓ ਵੀ ਸਾਰੇ ਹੁਸ਼ਿਆਰਪੁਰ ਦੇ ਉੱਤੇ ਆਪਣੇ ਵਿਰੋਧੀਆਂ ਤੇ ਭਾਰੀ ਪੈਣਗੀਆਂ।
ਦੀਪਕ ਜੀ, ਜੇ ਆਪਾਂ ਦੇਖੀਏ ਕਿਸੇ ਇੰਡੀਵਿਜੂਅਲ ਵੱਲੋਂ ਜਾਂ ਦੋਸ਼ ਲਾਏ ਹੋਣ ਜਾਂ FIR ਦਰਜ ਕਰਵਾਈ ਜਾਵੇ, ਪਰ ਜੇ ਇਸ ਮਾਮਲੇ ਦੇ ਵਿੱਚ ਦੇਖੀਏ ਵਿਜੀਲੈਂਸ ਵੱਲੋਂ ਜਿਹੜੀ FIR ਕੀਤੀ ਉਹਨੂੰ ਰੱਦ ਕੀਤਾ ਜਾਣਾ, ਇਹ ਸਵਾਲਾਂ ਦੇ ਘੇਰੇ 'ਚ ਨਹੀਂ ਆਉਂਦਾ ਇਹ ਸਰਕਾਰ ਵੀ ਤੇ ਨਾਲ?
ਦੇਖੋ, ਮੈਂ ਤਾਂ ਬੜਾ ਹੈਰਾਨ ਹੈ ਕਿ ਵਿਜੀਲੈਂਸ ਵੱਲੋਂ ਦਰਜ FIR ਜਿਹੜਾ ਮਾਮਲਾ ਦਰਜ ਉਹ ਰੱਦ ਹੋ ਜਾਣਾ, ਇਹਦਾ ਮਤਲਬ ਕਿ ਸਰਕਾਰ ਦੀ ਕਾਰਜਕਾਰੀ ਜਾਂ ਤਾਂ ਉਹ ਹਜੇ ਕਾਰਜਕਾਰੀ ਦੇ ਵਿੱਚ ਨਿਪੁੰਨ ਨਹੀਂ ਹੋਏ ਹੈਗੇ ਆ ਤੇ ਜਾਂ ਅਣਜਾਣ ਹੈਗੇ ਆ, ਸਿਰਫ ਵਾਹ ਵਾਹ ਖੱਟਣ ਲਈ ਉਹ ਆਪਣੇ ਡਾਕੂਮੈਂਟਸ ਜਿਹੜੇ ਆ ਪੇਸ਼ ਨਹੀਂ ਕਰ ਸਕੇ, ਇਸ ਕਰਕੇ ਉਹਨਾਂ ਨੂੰ ਹਾਈ ਕੋਰਟ ਤੋਂ ਵੀ ਹੇਠੀ ਚੱਲਣੀ ਪਈ ਆ।
ਇਹ ਸਨ ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਲੇਖਕ ਦੀਪਕ ਅਗਨੀਹੋਤਰੀ ਜੀ। ਤੇ ਹੁਣ ਅਸੀਂ ਇਹ ਵੀ ਸੁਣ ਲੈਂਦੇ ਆ ਕਿ ਸੁੰਦਰ ਸ਼ਾਮ ਅਰੋੜਾ ਜੀ ਦਾ ਇਸ ਮਾਮਲੇ ਦੇ ਬਾਰੇ ਜਿਹੜਾ ਕੀ ਕਹਿਣਾ ਆ।
ਸਰ, ਸਭ ਤੋਂ ਪਹਿਲਾਂ ਮੈਂ ਪਰਮ ਪਿਤਾ ਪਰਮਾਤਮਾ ਦਾ ਧੰਨਵਾਦੀ ਹਾਂ ਤੇ ਨਿਆਂਪਾਲਿਕਾ ਦਾ, ਜਿਨ੍ਹਾਂ ਨੇ ਇਨਸਾਫ ਕਰਦੇ ਹੋਏ ਜਿਹੜੀ ਮੇਰੀ ਰਾਜਨੀਤਿਕ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਜਿਹੜੀ ਅੱਜ FIR ਰੱਦ ਹੋਈ ਹੈ। ਮੈਨੂੰ ਪੂਰਨ ਵਿਸ਼ਵਾਸ ਸੀ ਨਿਆਂਪਾਲਿਕਾ ਤੇ, ਉਹ ਜਿਹੜਾ ਮੈਨੂੰ ਅੱਜ ਇਨਸਾਫ ਮਿਲਿਆ। ਮੇਰੀ ਇੱਕ ਪੋਲੀਟੀਕਲ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਸਮਾਂ ਹੁੰਦਾ ਨਿਕਲ ਗਿਆ, ਪਰ ਮੈਂ ਪਰਮਾਤਮਾ ਦਾ ਬੜਾ ਧੰਨਵਾਦੀ ਹਾਂ, ਹੁਸ਼ਿਆਰਪੁਰ ਦੇ ਲੋਕਾਂ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਦੀਆਂ ਦੁਆਵਾਂ ਜਿਹੜੇ ਕਿ ਕਦੀ ਵੀ ਮੰਨਣ ਨੂੰ ਤਿਆਰ ਨਹੀਂ ਸੀਗੇ ਕਿ ਸਾਡਾ ਜਿਹੜਾ ਇਹ ਸੇਵਕ ਹੈ, ਸਾਡਾ ਜਿਹੜਾ ਇਹ ਜਿਹਨੂੰ ਅਸੀਂ MLA ਚੁਣਦੇ ਹਾਂ, ਜਿਹੜਾ ਸਾਡੇ ਕੰਮ ਹਰ ਵੇਲੇ ਜਿਹਨੂੰ ਅਸੀਂ ਚੁਣ ਕੇ ਅੱਗੇ ਕੀਤਾ, MLA ਬਣਾਇਆ, ਮੰਤਰੀ ਬਣਾਇਆ, ਉਹ ਕੋਈ ਇੱਦਾਂ ਦਾ ਕੰਮ ਕਰ ਸਕਦਾ। ਅੱਜ ਹਾਈ ਕੋਰਟ ਦੇ ਫੈਸਲੇ ਨੇ ਸਾਬਤ ਕਰ ਦਿੱਤਾ ਔਰ ਉਹਨਾਂ ਦੀਆਂ ਸਦਾ ਆਸ਼ੀਰਵਾਦ ਮੇਰੇ ਨਾਲ ਹੈ। ਔਰ ਉਹਨਾਂ ਨੇ ਜਿਹੜਾ ਮੇਰੇ 'ਤੇ ਵਿਸ਼ਵਾਸ ਪ੍ਰਗਟ ਕੀਤਾ ਸੀ, ਜਦੋਂ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਖਬਰਾਂ ਚੱਲੀਆਂ ਸੀ, ਅਤੇ ਉਦੋਂ ਵੀ ਉਹ ਲੋਕ ਮੰਨਣ ਨੂੰ ਤਿਆਰ ਨਹੀਂ ਸੀਗੇ ਕਿ ਅਰੋੜਾ ਇਹੋ ਜਿਹਾ ਕੋਈ ਕੰਮ ਕਰ ਸਕਦਾ। ਅੱਜ ਹਾਈ ਕੋਰਟ ਦੇ ਇਸ ਹੁਕਮ ਦੇ ਨਾਲ ਇਹ ਚੀਜ਼ ਸਾਬਤ ਹੋਈ ਹੈ, ਜਿੱਥੇ ਮੈਂ ਦੁਬਾਰਾ ਫਿਰ ਪਰਮ ਪਿਤਾ ਪਰਮਾਤਮਾ ਦਾ ਧੰਨਵਾਦ ਕਰਦਾ, ਹੁਸ਼ਿਆਰਪੁਰ ਦੇ ਲੋਕਾਂ ਦਾ ਧੰਨਵਾਦ ਕਰਦਾ। ਨਿਆਂਪਾਲਿਕਾ 'ਤੇ ਮੈਨੂੰ ਸਦਾ ਵਿਸ਼ਵਾਸ ਰਿਹਾ ਔਰ ਰਹੇਗਾ। ਔਰ ਮੈਂ ਕਿਸੇ ਨੂੰ ਵੀ ਕੁਛ ਨਹੀਂ ਕਹਿਣਾ ਚਾਹੁੰਦਾ। ਬੜੀਆਂ ਗੱਲਾਂ ਕੀਤੀਆਂ ਗਈਆਂ ਸਾਰੀਆਂ ਪਾਰਟੀਆਂ ਨੇ, ਅੱਜ ਇਸ ਫੈਸਲੇ ਨਾਲ ਉਹਨਾਂ ਨੂੰ ਆਪਣੇ ਆਪ ਹੀ ਜਵਾਬ ਮਿਲ ਗਿਆ। ਮੈਂ ਉਹਨਾਂ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ।
ਜਿਹੜੇ ਅਰੋੜਾ ਸਾਹਿਬ ਤੁਹਾਡੇ ਤੇ ਐਲੀਗੇਸ਼ਨਸ ਲਗਾਏ ਸੀ ਸਰਕਾਰ ਨੇ, ਉਹ ਐਲੀਗੇਸ਼ਨਸ ਦੇ ਪ੍ਰਤੀ ਸਰਕਾਰ ਨੇ ਕੋਈ ਐਸਾ ਡਾਕੂਮੈਂਟ ਵਗੈਰਾ ਪੇਸ਼ ਕੀਤਾ ਮਾਨਯੋਗ ਅਦਾਲਤ ਵਿੱਚ?
ਉਹ ਫੈਸਲਾ ਆਏਗਾ ਤਾਂ ਪਤਾ ਲੱਗੇਗਾ ਜੀ। ਅਜੇ ਤਾਂ ਇੰਨਾ ਹੀ ਆਇਆ ਵੀ ਪਰਚਾ ਰੱਦ ਹੋ ਗਿਆ। ਉਹ ਡਾਕੂਮੈਂਟ ਤਾਂ ਸਾਰੇ ਦਿੱਤੇ ਹੀ ਸੀ ਜੀ, ਅੰਦਰ ਹੈ ਹੀ ਕੁਛ ਨਹੀਂ ਸੀਗਾ। ਇਹ ਤਾਂ ਰਾਜਨੀਤਿਕ ਸੀਗਾ, ਪੋਲੀਟੀਕਲ ਪਰਚੇ ਹੁੰਦੇ ਆ, ਇਹ ਪੋਲੀਟੀਕਲ ਸੀਗਾ। ਮਾਨਯੋਗ ਹਾਈ ਕੋਰਟ ਨੇ ਉਹਨੂੰ ਰੱਦ ਕਰ ਦਿੱਤਾ।
ਸੀਐਮ ਸਾਹਿਬ ਦੀ ਜਿਹੜੀ ਨੋਟ ਗਿਣਨ ਵਾਲੀ ਮਸ਼ੀਨ ਤੇ ਕੀ ਪ੍ਰਤੀਕਿਰਿਆ ਦਊਂਗੇ ਆਪਣੇ ਤੁਹਾਡੇ ਤੇ ਕੇਸ ਖਤਮ ਹੋਣ ਤੋਂ ਬਾਅਦ?
ਇਹ ਤਾਂ ਉਹਨਾਂ ਨੂੰ ਤੁਸੀਂ ਪੁੱਛਿਓ, ਮੈਂ ਤਾਂ ਕੀ ਕਹਿਣਾ ਹੈ। ਮਸ਼ੀਨਾਂ ਤਾਂ ਅੱਜ ਕੱਲ੍ਹ ਆਮ ਹੀ ਹੁੰਦੀਆਂ ਵਪਾਰੀਆਂ ਦੇ ਕੋਲ, ਰੇਹੜੀਆਂ ਵਾਲਿਆਂ ਨੇ ਵੀ ਮਸ਼ੀਨਾਂ ਰੱਖੀਆਂ ਹੋਈਆਂ। ਮੈਂ ਉਹਨਾਂ ਬਾਰੇ ਕੋਈ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ। ਬਸ ਮੈਂ ਤਾਂ ਇਹੀ ਕਹਿਣਾ ਕਿ ਮੈਨੂੰ ਨਿਆਂਪਾਲਿਕਾ 'ਤੇ ਪੂਰਾ ਵਿਸ਼ਵਾਸ ਸੀ ਔਰ ਹੁਸ਼ਿਆਰਪੁਰ ਦੇ ਲੋਕਾਂ ਦੀਆਂ ਦੁਆਵਾਂ ਸੀ, ਬਹੁਤ ਮੈਨੂੰ ਸਹਿਯੋਗ ਮਿਲਿਆ ਔਰ ਲੋਕਾਂ ਦੀਆਂ ਦੁਆਵਾਂ ਕੰਮ ਆਈਆਂ। ਇੱਕ ਮੇਰੀ ਓਨੈਸਟੀ ਜਿਹੜੀ ਹੈ, ਲੋਕਾਂ ਦੇ ਪ੍ਰਤੀ ਜਿਹੜੀ ਸੇਵਾ ਸੀ, ਉਹਦੇ ਲਈ ਬਲ ਮਿਲਿਆ ਮੈਨੂੰ। ਮਜ਼ਬੂਤੀ ਦੇ ਨਾਲ ਮੈਂ ਹੁਣ ਅੱਗੋਂ ਹੁਸ਼ਿਆਰਪੁਰ ਦੇ ਲੋਕਾਂ ਦੀ ਅਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਾਂਗਾ।
ਵਾਰ-ਵਾਰ ਈਡੀ ਵੱਲੋਂ ਵੀ ਰੇਡ ਕੀਤੀ ਗਈ ਤੁਹਾਡੇ ਘਰ ਦੇ ਵਿੱਚ ਵੀ, ਠੀਕ ਹੈ, ਜਿੰਨਾ ਵੀ ਤੁਹਾਡਾ ਬਿਜ਼ਨਸ ਹੈ, ਹੋਟਲ ਤੱਕ ਸਾਰੇ ਚੈੱਕ ਕੀਤੇ ਗਏ।
ਵਿਜੀਲੈਂਸ ਨੇ ਕੀਤੀ।
ਵਿਜੀਲੈਂਸ ਨੇ ਕੀ ਕਾਰਨ ਸੀ?
ਕੁਝ ਉਹ ਤੋਂ ਜਦੋਂ ਮੈਂ ਤੁਹਾਨੂੰ ਦੱਸਾਂ ਵੀ ਹੁਣ ਜਦੋਂ ਜੋ ਵੀ ਸਰਕਾਰਾਂ ਕਰਾਉਣਾ ਚਾਹਣ ਕਰਾਉਂਦੀਆਂ ਹੀ ਹੈ, ਪਰ ਅੱਜ ਸਾਬਤ ਹੋ ਗਿਆ ਸਭ ਕੁਝ।
ਅਰੋੜਾ ਸਾਹਿਬ, ਆਪਣੇ ਮਨ 'ਚ ਕੋਈ ਵਿਚਾਰ ਹੈਗਾ ਵੀ ਕੋਈ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਬਹੁਤ ਇੱਕ ਕੈਰੀਅਰ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਜਿਨ੍ਹਾਂ ਨੇ ਕੰਪਲੇਂਟ ਕੀਤੀ ਸੀ ਉਹਨਾਂ ਖਿਲਾਫ ਤੁਸੀਂ ਕਾਰਵਾਈ ਕਰੋਗੇ ਆਗਾਮੀ ਸਮੇਂ ਦੇ ਵਿੱਚ?
ਨਹੀਂ, ਮੈਂ ਕਿਸੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਂਗਾ, ਨਾ ਮੈਂ ਕਰਨੀ ਹੈ। ਮੈਂ ਸਦਾ ਆਪਣੇ ਕੰਮ 'ਤੇ ਵਿਸ਼ਵਾਸ ਰੱਖਦਾ, ਸੇਵਾ 'ਚ। ਮੈਂ ਰਾਜਨੀਤੀ ਦੇ ਵਿੱਚ ਆਇਆ ਸੀ ਸੇਵਾ ਲਈ। ਮੇਰਾ ਕੋਈ ਰਾਜਨੀਤੀ, ਮੇਰਾ ਆਪਣੇ ਬਿਜ਼ਨਸ ਹੈ, ਰਾਜਨੀਤੀ ਮੇਰਾ ਕੋਈ ਬਿਜ਼ਨਸ ਨਹੀਂ ਸੀ। ਰਾਜਨੀਤੀ ਵਿੱਚ ਤਾਂ ਮੈਂ ਲੋਕਾਂ ਦੀ ਸੇਵਾ ਲਈ ਆਇਆ ਔਰ ਅੱਜ ਮੈਨੂੰ ਪਰਮਾਤਮਾ ਨੇ ਜਿਹੜੀ ਇੱਕ ਮੇਰੇ ਤੇ ਕੋਈ ਕਲੰਕ ਸੀਗਾ, ਅੱਜ ਧੋ ਹੋ ਗਿਆ ਤੇ ਪਰਮਾਤਮਾ ਨੇ ਫਿਰ ਮੈਨੂੰ ਨਵਾਂ ਰਸਤਾ ਦਿਖਾਇਆ ਉਸ ਸੇਵਾ ਦਾ। ਔਰ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਹੁਸ਼ਿਆਰਪੁਰ ਲੋਕਾਂ ਦੇ ਜਿੰਨੇ ਵੀ ਲੋਕ, ਇਹਨਾਂ ਦਾ ਆਸ਼ੀਰਵਾਦ ਮੇਰੇ ਲਈ ਬਹੁਤ ਮਜ਼ਬੂਤੀ ਪ੍ਰਦਾਨ ਕਰਦਾ ਤੇ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਗੈਰ ਕਿਸੇ ਭੇਦਭਾਵ ਤੋਂ, ਬਗੈਰ ਕਿਸੇ ਐਵੇਂ ਵਿਰੋਧੀਆਂ ਦੇ ਮਨਾਂ ਐਵੇਂ ਵੀ ਜੀ ਉਹਨਾਂ ਨੇ ਆਹ ਕੀਤਾ ਤਾਂ ਮੈਂ ਆਹ ਕਰਾਂਗਾ, ਮੈਂ ਇਹੋ ਜਿਹਾ ਕੁਛ ਨਹੀਂ ਕਰਾਂਗਾ। ਇਹ ਸਾਰੀਆਂ ਚੀਜ਼ਾਂ ਪਰਮਾਤਮਾ ਦੇ ਹਵਾਲੇ ਹੁੰਦੀਆਂ, ਪਰਮਾਤਮਾ ਇਹਨਾਂ ਨੂੰ ਦੇਖੇਗਾ, ਮੈਂ ਕੁਛ ਨਹੀਂ ਕਹਿ ਸਕਦਾ। ਬਸ ਮੇਰਾ ਤਾਂ ਇਹੀ ਹੈ ਵੀ ਹੁਣ ਮੇਰੀ ਲਾਈਨ ਜਿਹੜੀ ਉਹ ਸਿੱਧੀ ਹੋ ਗਈ ਹੈ ਤੇ ਮੈਂ ਹੁਸ਼ਿਆਰਪੁਰ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਸੇਵਾ ਕਰਾਂਗਾ।
ਧੰਨਵਾਦ।